ਹਾਂ
ਬੱਸ ਸਟੈਂਡ ਤੁਸੀਂ ਮੈਂ ਹੁਣੇ ਆਏ ਸੀ ਨਾ ਪੈਂਟ ਕੋਟ ਲੈਣ।
ਆਹੋ, ਪੈਂਟ ਕੋਟ ਮੈਂ ਲੈ ਕੇ ਆਇਆ, ਤੇਰੀ ਦੁਕਾਨ ਆ ਉਹ?
ਹਾਂਜੀ।
ਹਾਂ।
ਤੇ ਵੀਰ ਜੀ ਵੱਧ ਘੱਟ ਕਿਹੜੀ ਗੱਲੋਂ ਬੋਲ ਕੇ ਗਏ?
ਤੂੰ ਵੱਧ ਘੱਟ ਮੈਂ ਤੈਨੂੰ ਕੀ ਬੋਲਿਆ? ਤੈਨੂੰ ਬੋਲਣ ਦੀ ਤਮੀਜ਼ ਨਹੀਂ ਆਉਂਦੀ? ਤੈਨੂੰ ਮੈਂ ਆਪ ਪਰਚੀ ਦੇ ਨੰਬਰ ਨੰਬਰ ਲੈ ਦੇ ਕਹਿਦਾ, ਤੂੰ ਕਹਿ ਲਿਖਣਾ ਲਿਖੋ, ਨਹੀਂ ਲਿਖਣਾ ਨਾ ਲਿਖੋ।
ਵੀਰ ਜੀ ਤੁਹਾਨੂੰ ਤਮੀਜ਼ ਨਹੀਂ ਹੈਗੀ, ਸਾਨੂੰ ਤੇ ਤਮੀਜ਼ ਆਈ ਤੇ ਦੁਕਾਨ 'ਚ ਬੈਠੇ ਹਾਂ।
ਫਿਰ ਮੈਂ ਤੈਨੂੰ ਪੈਂਟ ਕੋਟ ਦੇ ਦੇ।
ਹਾਂ
ਤੈਨੂੰ ਆਹ ਪਰਚੀ, ਮੈਂ ਕਿਹਾ ਪਰਚੀ ਹੈ ਨੀ ਗੀ ਮੇਰੇ ਕੋਲ, ਰਹਿ ਗਈ ਆ। ਤੂੰ ਕਹਿ ਮੈਂ ਪਰਚੀ ਵਗੈਰਾ ਦੇਣਾ ਨਹੀਂ ਆ।
ਹਾਂਜੀ।
ਮੈਂ ਤਾਂ ਆਪਦੇ ਪੈਂਟ ਕੋਟ ਹੀ ਖੜਿਆ, ਤੈਨੂੰ ਵੱਧ ਘੱਟ ਦੱਸ ਕੀ ਬੋਲਿਆ?
ਤੇ ਵੀਰ ਜੀ ਪੈ ਪੈਸੇ ਨਹੀਂ ਨਾ ਦੇ ਕੇ ਗਏ ਨਾ, ਫਿਰ ਪੈਸੇ ਦੇਣ ਦਾ ਮਤਲਬ ਬਣਦਾ ਸੀ ਨਾ ਤੈਨੂੰ ਪੈਂਟ ਕੋਟ ਲੈ ਗਏ।
ਤੇ ਪੈਸੇ ਤੈਨੂੰ ਕਾਹਦੇ ਦੇਣੇ ਆ ਜਦੋਂ ਤੈਨੂੰ ਵਰਤਣ ਦੀ ਤਮੀਜ਼ ਹੀ ਹੈ ਨਹੀਂ ਬੰਦੇ ਨਾਲ? ਪਹਿਲਾਂ ਤਾਂ ਤੂੰ ਮਹੀਨਾ ਡੇਢ ਮਹੀਨਾ ਹੋ ਗਿਆ ਪੈਂਟ ਕੋਟ ਲੈ ਕੇ ਬੈਠਾ ਵਾਂ, ਮਰਜ਼ੀ ਨਾਲ ਤੂੰ ਦੁਕਾਨ ਖੋਲਦਾ।
ਤੇ ਯਾਰ ਤੁਹਾਨੂੰ ਤੇ ਯਾਰ ਪੈਂਟ ਕੋਟ ਤੁਸੀਂ ਲੈ ਕੇ ਜਾਣਾ, ਉਹਨੇ ਥੋੜਾ ਲੈ ਕੇ ਜਾਣਾ ਵਾ।
ਫਿਰ ਜੇ ਤੇਰੇ ਆਇਆ ਮੈਂ ਪੈਂਟ ਕੋਟ ਲੈਣਾ ਆ, ਤੈਨੂੰ ਪੈਸੇ ਦੇ ਕੇ ਲੈਣਾ ਹੈ ਕਿ ਉੱਦਾਂ ਲੈਣਾ ਹੈ, ਦੱਸ ਮੈਨੂੰ।
ਤੇ ਫਿਰ ਤੁਸੀਂ ਹਲਫਰਿਆਂ ਵਾਂਗੂ ਕਿਉਂ ਭੱਜ ਕੇ ਗਏ ਫਿਰ ਜੇ ਪੈਂਟ ਕੋਟ ਹੀ ਲੈਣਾ ਸੀ ਤੁਸੀਂ ਤੇ?
ਇੰਨਾ ਮੇਰੇ ਕੋਲ ਟਾਈਮ ਹੀ ਹੈ ਨਹੀਂ ਜਿਹੜੇ ਹਿਸਾਬ ਨਾਲ ਤੂੰ ਬੋਲਿਆ ਕਿ ਤੇਰੇ ਨਾਲ ਐਨਰਜੀ ਵੇਸਟ ਕਰਾਂ ਮੈਂ।
ਉਹ ਯਾਰ ਆਪਾਂ ਕਿਹੜੇ ਜੱਜ ਲੱਗੇ ਹਾਂ,
ਹੈਂ,
ਆਪਾਂ ਕਿਹੜੇ ਜੱਜ ਲੱਗੇ ਹਾਂ।
ਫੇਰ ਆਵਾਂ
ਆ ਜਾ
ਤੇ ਤੂੰ ਜੱਜ ਨਾਲ ਗੱਲ ਕਰਨੀ, ਫੇਰ ਆਵਾਂ?
ਆ ਜਾ, ਦੁਕਾਨ ਤੇ ਹੀ ਆ ਮੈਂ ਵੀ। ਆ ਜਾ।
ਹਾਂ, ਉਦੋਂ ਕੋ ਬੱਕਰੀ ਬਣ ਗਿਆ ਅੰਦਰ। ਮੈਂ ਜਾਣਾ ਸ਼ਹਿਰ ਤਰਨਤਾਰਨ ਦਾ, ਮੈਨੂੰ ਉਡੀਕ ਕੇ ਜਾਈ, ਮੈਂ ਆਇਆ ਤੇਰੇ ਕੋਲ।
ਓਏ ਹੁਣ ਆ ਜਾ, ਆ ਜਾ ਤੂੰ ਆ ਜਾ।
ਤੇਰਾ ਇੰਜਣ ਕਰਦਾ, ਤੇਰੀ ਜੱਜ ਸਾਹਿਬ ਨਾਲ ਹੀ ਗੱਲਬਾਤ ਕਰਾਉਣਾ।
ਓਏ ਆ ਜਾ ਤੂੰ ਹੁਣੇ ਆ ਜਾ। ਹਾਂ, ਇੰਨੀ ਲੀਡਰ ਪੁਣੀ ਨਹੀਂ ਵਿਖਾਈ ਦੀ, ਲੀਡਰੀ ਪੁਣੀ ਇੰਨੀ ਨਹੀਂ ਵਿਖਾਈ ਦੀ।
ਹਾਂ ਪੁੱਤ, ਮੈਂ ਆਉਂਗਾ ਜ਼ਰੂਰ, ਵੇਟ ਰੱਖ, ਭਾਵੇਂ ਸਵੇਰੇ ਆਵਾਂ, ਆਉਂਗਾ ਜ਼ਰੂਰ। ਤੈਨੂੰ ਸਿਰਫ ਆਹ ਤੇਰੀ ਬੋਲੀ ਸਿਖਾਉਣੀ ਹੂੰ, ਤੈਨੂੰ ਇਹੀ ਸਿਖਾਉਣਾ ਵੀ ਤੇਰੀ ਦੁਕਾਨ ਤੇ ਜੱਜ ਆਵੇ, ਇਹ ਤੇਰੀ ਦੁਕਾਨ ਤੇ ਜੱਜ ਹੀ ਆਉਣੇ ਚਾਹੀਦੇ ਸਾਰੇ ਡਰਾਈ ਕਲੀਨ ਕਰਾਉਣ।
ਆ ਹੁਣ ਆ ਜਾ ਨਾ ਫਿਰ, ਤੇ ਹੁਣ ਆ ਜਾ। ਨਹੀਂ, ਜੇ ਕੋਈ ਬੰਦਾ ਤਮੀਜ਼ ਨਾਲ ਕਹੇ ਤਾਂ ਤਮੀਜ਼ ਨਾਲ ਕੂਣਾ ਚਾਹੀਦਾ ਨਾ, ਤੇ ਜੇ ਅਗਲਾ ਕੋਈ ਗਲਤ ਨਾ ਤੂੰ ਕਾਹਦਾ ਕਾਹਦਾ ਨਾਂ ਸੁਣਿਆ?
ਮੈਂ ਤੇਰਾ ਲਾਗੋ ਬੰਨੇ ਹੀ ਨਾਂ ਸੁਣਿਆ ਬੜੇ ਦਿਨਾਂ ਦਾ। ਹੁਣ ਤੈਨੂੰ ਨੰਬਰ ਵੀ ਪ੍ਰੋਵਾਈਡ ਹੋ ਗਿਆ ਨਾ ਸਾਰਾ ਕੁਛ। ਹੁਣ ਮੈਂ ਜੱਜ ਜੇ ਜੱਜ ਜੱਜ ਆਊਗਾ ਨਾ ਤੇਰੀ ਦੁਕਾਨ ਤੇ, ਫਿਰ ਗੱਲ ਕਰੂ। ਪਹਿਲਾਂ ਮੈਂ ਸਿਰੇ ਤੈਨੂੰ ਜੱਜ ਹੀ ਜੱਜ ਦੇ ਕੀ, ਪਹਿਲਾਂ ਤੇਰਾ ਮੈਂ ਇੰਜਣ ਕਰਦਾ ਤੇਰਾ ਆ ਕੇ।
ਉਹ ਤੂੰ ਹੁਣੇ ਆ ਜਾ ਭਰਾਵਾ, ਉਹ ਹੁਣੇ ਆ ਜਾ।
ਤੂੰ ਭਾਲਦਾ ਸਰਵਿਸ। ਹਾਂ,
ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ।
ਹੰਕਾਰ ਤੈਨੂੰ ਆ ਜਿਹੜਾ ਪੁੱਛਦਾ ਵੀ ਜੱਜ ਲੱਗਾ ਤੂੰ।
ਸਾਨੂੰ ਹੰਕਾਰ ਕੋਈ ਨਹੀਂ ਆ, ਹੰਕਾਰ ਤੂੰ ਕਰਨ ਡਿਆ ਵਾ।
ਹਾਂ, ਨਹੀਂ ਮੈਂ ਤੇਰੀ ਸਰਵਿਸ ਕਰਨੀ, ਤੈਨੂੰ ਦੱਸਿਆ ਤਿਆਰੀ ਰੱਖੀ, ਪਤਾ ਨਹੀਂ ਅੱਜ ਕਰਾਂ ਕਿ ਕੱਲ ਕਰਾਂ।
ਥੋੜਾ ਬਾਬਾ ਨੂੰ ਵੇਖੀਦਾ ਵਾ। ਹਾਂ, ਤੂੰ ਹੁਣੇ ਆ ਜਾ।
ਠੀਕ ਆ, ਹੁਣ ਮੈਂ ਨਿਕਲ ਗਿਆ, ਤੈਨੂੰ ਪਤਾ ਇਹਨੇ ਮੁੜਨਾ ਨਹੀਂ ਜਿਹੜਾ ਇੰਨਾ ਤੇਜ਼ ਗਿਆ।
ਲੈ ਬੱਲੇ ਤੇਰੇ।
ਹੂੰ ਰੋਕਟ ਬੰਨਿਆ ਮਗਰ ਆਪਾਂ।
ਲੈ ਸਵੇਰ ਦਾ ਹੀ ਵੇਟ ਕਰ ਲਾ, ਨਾਲ ਤਿਆਰੀ ਤੂੰ ਹੀ ਕਰ ਲਈ।
ਤੇ ਤੂੰ ਹੁਣ ਆ ਜਾ ਭਰਾ, ਅਸੀਂ ਵੀ ਤਿਆਰੀ ਤੁਰੀ ਕਰ ਲੈਨੇ ਆ।
ਹਾਂ, ਨਹੀਂ ਕਰ ਲਾ ਤੂੰ ਸਵੇਰ ਤੱਕ।